ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਜੀਵਨ ਕਾਲ ਵਿੱਚ ਕੁੱਲ 14 ਜੰਗਾਂ ਲੜੀਆਂ। ਜਿਹੜੀਆਂ 13 ਜੰਗਾਂ ਲੜੀਆਂ, ਉਹ ਆਪਣੇ ਧਰਮ ਤੇ ਇਨਸਾਨੀਅਤ ਦੀ ਖਾਤਰ ਲੜੀਆਂ। ਤੇ ਜਿਹੜੀ 14ਵੀਂ ਜੰਗ ਲੜੀ ਸੀ, ਔਰੰਗਜ਼ੇਬ ਨੂੰ ਕਿਹਾ ਸੀ ਵੀ ਹੁਣ ਮੈਂ ਤੇਰੇ ਨਾਲ ਖੁਦ ਲੜਾਂਗਾ। ਗੁਰੂ ਸਾਹਿਬ ਨੇ ਜਦੋਂ ਪਹਿਲੀ ਆਪਣੀ ਜੰਗ ਲੜੀ, ਸਿਰਫ 19 ਸਾਲ ਦੀ ਉਮਰ ਸੀ। ਦੂਜੇ ਪਾਸੇ ਕੌਣ ਸੀ? 22 ਧਾਰ ਦੇ ਰਾਜੇ ਤੇ 25,000 ਮੁਗਲਾਂ ਦੀ ਫੌਜ। ਤੇ ਗੁਰੂ ਸਾਹਿਬ ਨਾਲ ਕੌਣ ਸੀ? ਇੱਕ ਕੋਈ ਭਗਤੀ ਕਰੀ ਜਾਂਦਾ ਹੁੰਦਾ, ਉਹ ਵੀ ਉੱਠ ਕੇ ਜਿਹੜਾ ਗੁਰੂ ਸਾਹਿਬ ਨਾਲ ਚੱਲ ਪੈਂਦਾ। ਇੱਕ ਹੁੰਦਾ ਹਲਵਾਈ, ਉਹ ਵੀ ਗੁਰੂ ਸਾਹਿਬ ਨਾਲ ਚੱਲ ਪੈਂਦਾ। ਤੇ ਗੁਰੂ ਸਾਹਿਬ ਦੇ ਜਿਹੜੇ ਭੂਆ ਦੇ ਪੰਜ ਪੁੱਤ ਹੁੰਦੇ ਨੇ, ਗੁਰੂ ਸਾਹਿਬ ਨਾਲ ਉਹ ਵੀ ਜੰਗ ਵਿੱਚ ਸ਼ਾਮਲ ਹੋ ਜਾਂਦੇ ਨੇ। ਤੇ ਇੱਕ ਗੁਰੂ ਸਾਹਿਬ ਦੇ ਮਾਮਾ ਹੁੰਦੇ ਨੇ, ਉਹ ਵੀ ਇਸ ਜੰਗ ਵਿੱਚ ਸ਼ਾਮਲ ਹੋ ਜਾਂਦੇ ਨੇ। ਪੀਰ ਬੁੱਧੂ ਸ਼ਾਹ ਜਿਹੜੇ ਆਪਣੇ 500 ਚੇਲੇ ਹੁੰਦੇ ਆ, ਉਹ ਗੁਰੂ ਸਾਹਿਬ ਕੋਲੇ ਛੱਡ ਜਾਂਦੇ ਆ। ਉਹਨਾਂ ਵਿੱਚੋਂ ਜਿਹੜੇ 400 ਦੇ ਚੇਲੇ ਹੁੰਦੇ ਆ, ਉਹ ਜਾ ਕੇ ਮੁਗਲਾਂ ਨਾਲ ਰਲ ਜਾਂਦੇ ਆ। ਗੁਰੂ ਸਾਹਿਬ ਜਿਹੜੀ ਇਹ ਸ਼ਾਮ ਤੱਕ ਆ ਜਿਹੜੀ ਉਹ ਜੰਗ ਜਿੱਤ ਲੈਂਦੇ ਨੇ ਤੇ ਮੁਗਲ ਆ ਜਿਹੜੇ ਉਹ ਮੂਹਰੇ ਭੱਜੇ ਜਾਂਦੇ ਹੁੰਦੇ ਆ ਤੇ ਗੁਰੂ ਸਾਹਿਬ ਉਹਨਾਂ ਦਾ ਪਿੱਛਾ ਵੀ ਨਹੀਂ ਕਰਦੇ, ਨਾ ਹੀ ਕੋਈ ਉਹਨਾਂ ਨੂੰ ਜੁਰਮਾਨਾ ਲਾਉਂਦੇ ਆ ਤੇ ਨਾ ਹੀ ਕੋਈ ਉਹਨਾਂ ਦੇ ਇਲਾਕੇ ਤੇ ਕਬਜ਼ਾ ਕਰਦੇ ਆ। ਗੁਰੂ ਸਾਹਿਬ ਆ ਜਿਹੜੇ ਉੱਥੋਂ ਵਾਪਸ ਆ ਜਾਂਦੇ ਆ। ਅੱਜ ਵੀ ਉਹ ਜਗ੍ਹਾ ਹਿਮਾਚਲ ਵਿੱਚ ਮੌਜੂਦ ਹੈ। ਗੁਰੂ ਸਾਹਿਬ ਜੰਗ ਲੜਨਾ ਹੀ ਨਹੀਂ ਚਾਹੁੰਦੇ ਸੀ। ਗੁਰੂ ਸਾਹਿਬ ਬਹੁਤ ਸੰਤ ਬਿਰਤੀ ਦੇ ਇਨਸਾਨ ਸੀ। ਗੁਰੂ ਸਾਹਿਬ ਨੂੰ ਪਹਾੜੀ ਰਾਜਿਆਂ ਤੇ ਮੁਗਲਾਂ ਵੱਲੋਂ ਵਾਰ-ਵਾਰ ਜੰਗ ਲੜਨ ਲਈ ਮਜਬੂਰ ਕੀਤਾ ਜਾਂਦਾ ਸੀ। ਗੁਰੂ ਸਾਹਿਬ ਨੂੰ ਇਸੇ ਕਰਕੇ ਸੰਤ ਸਿਪਾਹੀ ਵੀ ਕਿਹਾ ਜਾਂਦਾ ਹੈ, ਕਿਉਂਕਿ ਉਹ ਸੰਤ ਵੀ ਸੀ ਤੇ ਸਿਪਾਹੀ ਵੀ ਸੀ। ਆਮ ਲੋਕਾਂ ਨੂੰ ਜਦੋਂ ਪਤਾ ਲੱਗਿਆ ਵੀ ਜਿਹੜੇ ਪੀਰ ਬੁੱਧੂ ਸ਼ਾਹ ਦੇ ਜਿਹੜੇ 500 ਚੇਲੇ ਛੱਡੇ ਸੀ ਗੁਰੂ ਸਾਹਿਬ ਕੋਲੇ, ਉਹਨਾਂ ਵਿੱਚੋਂ ਜਿਹੜੇ 400 ਸੀ ਗੁਰੂ ਸਾਹਿਬ ਨਾਲ ਗੱਦਾਰੀ ਕਰਕੇ ਉਹ ਮੁਗਲਾਂ ਨਾਲ ਜਾ ਕੇ ਰਲ ਗਏ ਸੀਗੇ। ਤੇ ਜਦੋਂ ਆਮ ਲੋਕਾਂ ਨੂੰ ਪਤਾ ਲੱਗਿਆ ਵੀ ਗੁਰੂ ਸਾਹਿਬ ਇਕੱਲੇ ਰਹਿ ਗਏ ਨੇ, ਜਿਹੜੇ ਆਮ ਲੋਕ ਸੀ ਉਹ ਗੁਰੂ ਸਾਹਿਬ ਨਾਲ ਆ ਕੇ ਜੰਗ ਦੇ ਵਿੱਚ ਸ਼ਾਮਲ ਹੋ ਗਏ ਸੀਗੇ। ਗੁਰੂ ਸਾਹਿਬ ਦੀ ਜਿਹੜੀ ਇਹ ਪਹਿਲੀ ਜੰਗ ਸੀ, ਉਸ ਤੋਂ ਬਾਅਦ ਗੁਰੂ ਸਾਹਿਬ ਨੇ ਬਹੁਤ ਜੰਗਾਂ ਲੜੀਆਂ ਤੇ ਜਿੱਤੀਆਂ ਵੀ।